ਬੜਾ ਜ਼ਿਆਦਾ ਸਨਮਾਨ ਹੋ ਰਿਹਾ ਔਰ ਬੇਬੀ Harman German ਉਹਨਾਂ ਨੂੰ ਵਾਹ ਜੀ ਵਾਹ, ਡਾਇਮੰਡ ਰਿੰਗ ਦਿੱਤੀ ਜਾ ਰਹੀ। ਕੋਈ ਤਾੜੀ ਲਾਓ ਖੁੱਲ ਕੇ। ਗੁਰੂ ਲੋਕ ਲਵਜੀਤ ਜੀ Vicky Sai ਜੀ ਵੱਲੋਂ ਸਨਮਾਨ ਹੋ ਰਿਹਾ ਹੈ ਡਾਇਮੰਡ ਦੇ ਰਿੰਗ ਦੇ ਨਾਲ। ਵਾਹ ਜੀ ਵਾਹ, ਤਾੜੀਆਂ ਜ਼ਰੂਰ ਲਾਇਆ ਕਰੋ।
ਮੈਂ ਰੱਬ ਦੇਖਿਆ ਨਹੀਂ ਕਿਤੇ ਵੀ। ਲੋਕ ਕਹਿੰਦੇ ਨੇ ਰੱਬ ਕਿੱਥੇ ਹੈ, ਕੀ ਗੱਲਬਾਤ ਹੈ, ਫਕੀਰੀ ਕਿਵੇਂ ਹੈ। ਰੱਬ ਆ ਬੈਠਾ ਸਾਹਮਣੇ, ਆ ਮਾਂ ਰੱਬ ਖੜੀ। ਰੱਬ ਸਲਾਮਤ ਰੱਖੇ ਇਹਨਾਂ ਨੂੰ, ਪਰਿਵਾਰ ਨੂੰ ਖੁਸ਼ ਰੱਖੇ, ਜਿਉਂਦੇ ਰਹੋ, ਵਸਦੇ ਰਹੋ।
ਵਾਹ ਜੀ ਵਾਹ, ਸਨਮਾਨ ਹੋ ਰਿਹਾ ਹੈ ਹਜ਼ੂਰ ਸੁਨੀਲ ਜੀ, ਤੁਹਾਡਾ ਪਿਆਰ ਬੋਲਦਾ ਹੈ। ਭਾਜੀ ਕਹਿੰਦੇ ਫੇਰ ਨਾਮ ਲਓ। ਕੀ ਇਸ ਕੈਮਰੇ ਵਾਲੇ, ਤੁਸੀਂ ਜਿੰਨੀ ਵਾਰੀ ਕਿਹਾ ਤਾਂ ਮੈਂ ਉਨੀ ਵਾਰੀ ਲਈ ਜਾਣਾ, ਟੈਨਸ਼ਨ ਨਾ ਲਓ। ਮੈਂ ਨਾਮ ਲੈਣੋਂ ਨਹੀਂ ਹਟਦਾ, ਤੁਸੀਂ ਇਨਾਮ ਦੇਣੋਂ ਨਾ ਹਟਿਓ। ਆਹੋ, ਡਾਲਰ, thank you.
Check check, hello hello.
ਔਰ Punjab live TV, Dharti live TV, Panju live, Deol TV, Wasl live, ਸਾਰੇ ਚੈਨਲ ਬਹੁਤ ਬਾ ਕਮਾਲ ਹੈ। ਸੰਦੀਪ ਸੂਫੀ,
Hello hello
Sandeep Shahzada, master Salim ਜੀ ਦੇ ਸ਼ਾਗਿਰਦ। ਹਾਏ ਹਾਏ, ਤਾੜੀ ਲਾਓ ਭਾਈ ਇੱਕ ਵਾਰੀ ਗੁਰੂ ਲੋਕਾਂ ਦੇ ਨਾਂ ਤੇ। ਮਾਨ ਸਨਮਾਨ ਸਾਨੂੰ ਬਾਬਾ ਜੀ ਨੇ ਬਖਸ਼ੇ, ਅੱਜ ਥੱਲੇ ਗੱਡੀਆਂ ਕਦੇ ਸੀਗੇ ਰਕਸ਼ੇ। ਕਰੀ ਮੇਰੀ ਰਕਸ਼ੇ ਵਾਲੀ ਸਰਕਾਰ ਦੇ ਨਾਂ ਤੇ ਤਾੜੀ ਲਾ ਦਿਓ। ਵਾਹ ਜੀ ਵਾਹ, ਮੇਰੇ ਹਜ਼ੂਰ ਨੇ ਸਭ ਤੇ ਕਿਰਪਾ ਹੋ ਰਹੀ ਹੈ।
Hello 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 hello, ਠੀਕ ਹੈ, ਓਕੇ।
ਬੜਾ ਸਾਰਾ ਸਾਡੇ ਡੀਐਸਪੀ ਸਾਹਿਬ ਸਰਦਾਰ ਮਨਜੀਤ ਸਿੰਘ ਜੀ ਸਾਡੇ ਦਰਮਿਆਨ ਪਹੁੰਚੇ, ਜੀ ਆਇਆਂ ਨੂੰ। ਔਰ ਧਰਤੀ ਲਾਈਵ ਟੀਵੀ ਪਿੰਦੇ ਵੱਲੋਂ।